ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਤਰਨਪ੍ਰੀਤ ਸਿੰਘ ਸੌਂਦ। ਅਹ ਜਿਵੇਂ ਤੁਸੀਂ ਜਾਣਦੇ ਹੋ, ਕੱਲ ਸਵੇਰੇ ਮੈਂ ਦਸ ਵਜੇ ਅਹ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਨਤਮਸਤਕ ਹੋਣਾ ਹੈ, ਮੱਥਾ ਟੇਕਣਾ ਹੈ ਔਰ ਮੈਂ ਪੇਸ਼ ਹੋਣਾ ਹੈ। ਮੈਂ ਸਵੇਰੇ ਦਸ ਵਜੇ ਜਾਊਂਗਾ, ਅਹ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਮੈਂ ਨਤਮਸਤਕ ਹੋਊਂਗਾ, ਮਹਾਰਾਜ ਦੇ ਅੱਗੇ ਨਤਮਸਤਕ ਹੋਊਂਗਾ ਦਰਬਾਰ ਸਾਹਿਬ ਵਿਖੇ, ਔਰ ਉਸ ਤੋਂ ਬਾਅਦ ਚੋਂ ਮੈਂ ਅਕਾਲ ਤਖਤ ਦੇ ਸਕੱਤਰੇਤ ਵਿਖੇ ਪੇਸ਼ ਹੋਊਂਗਾ। ਮੈਂ ਗੁਰੂ ਪੰਥ ਦਾ ਦਾਸ ਹਾਂ ਔਰ ਸਿਰ ਝੁਕਾ ਕੇ ਅਸੀਂ ਅਕਾਲ ਤਖਤ ਵਿਖੇ ਮੈਂ ਨੰਗੇ ਪੈਰੀ ਜਾ ਕੇ ਪੇਸ਼ ਹੋਊਂਗਾ। ਔਰ ਅ, ਜਿਹੜੇ ਮੇਰੇ ਮਹਿਕਮੇ ਨੂੰ ਅ, ਇੱਕ ਚਿੱਠੀ ਪ੍ਰਾਪਤ ਹੋਈ ਸੀ, ਜਿਹਦੇ ਵਿੱਚ ਲਿਖਿਆ ਸੀ ਕਿ ਇਸ ਇਸ ਕਿਸਮ ਦੀਆਂ ਕੋਈ ਖਾਮੀਆਂ ਸੀਗੀਆਂ ਜਿਹੜੀਆਂ ਪਾਈਆਂ ਗਈਆਂ ਸੀ, ਉਹ ਸਾਰੀਆਂ ਜਿਹੜੀਆਂ ਖਾਮੀਆਂ ਨੇ ਉਹਦੇ ਬਾਰੇ ਚ ਸਪਸ਼ਟੀਕਰਨ ਹੈ ਜਿਹੜਾ ਲਿਖਤੀ ਰੂਪ ਦੇ ਵਿੱਚ ਮੈਂ ਦੇ ਕੇ ਆਉਂਗਾ। ਅਕਾ- ਅਕਾਲ ਤਖਤ ਸਾਡੀ ਅ, ਸਭ ਤੋਂ ਸਰਮੌਰ ਸੰਸਥਾ ਹੈ। ਅਸੀਂ ਅਕਾਲ ਤਖਤ ਦੀ ਸਿਰ ਝੁਕਾ ਕੇ ਆਦਰ ਕਰਦੇ ਹਾਂ, ਸਤਿਕਾਰ ਕਰਦੇ ਹਾਂ। ਸੋ ਅ, ਵੱਡੀ ਗੱਲ ਹੈ ਕਿ ਅ, ਜੇ ਅਕਾਲ ਤਖਤ ਨੇ ਸਾਨੂੰ ਸੱਦਿਆ ਤਾਂ ਸਾਡਾ ਫਰਜ਼ ਵੀ ਬਣਦਾ ਜਾਣਾ ਤੇ ਉੱਥੇ ਸਪਸ਼ਟੀਕਰਨ ਦੇ ਕੇ ਆਉਣਾ। ਸੋ ਮੈਂ ਜਾਊਂਗਾ। ਸੋ ਅ, ਸਵੇਰੇ ਦਸ ਵਜੇ ਅ, ਸ਼੍ਰੀ ਅਕਾਲ ਤਖਤ ਵਿਖੇ ਨਤਮਸਤਕ ਹੋ ਕੇ ਸਪਸ਼ਟੀਕਰਨ ਦਵਾਂਗੇ ਜੀ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।